ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਤੁਸੀਂ ਡਾਕਟਰ ਹਰੀ ਸਿੰਘ ਜਾਚਕ ਜੀ ਦੁਆਰਾ ਲਿਖੀ ਹੋਈ ਕਵਿਤਾ ਸਾਰਾਗੜ੍ਹੀ ਦੀ ਲੜਾਈ ਤਾਂ ਚੰਗੀ ਤਰ੍ਹਾਂ ਪੜ੍ਹ ਲਈ ਹੈ। ਪਿਆਰੇ ਬੱਚਿਓ, ਇਹ ਇੱਕ ਬੇਮਿਸਾਲ ਲੜਾਈ ਹੋਈ ਹੈ ਜਿਸ ਵਿੱਚ ਇੱਕੀ ਸੈਨਿਕਾਂ ਨੇ ਕੰਬਾਈਲੀਆਂ ਦੀ ਅਣਗਿਣਤ ਦੀ ਫੌਜ ਨੂੰ ਮੁਕਾਬਲਾ ਦਿੱਤਾ ਅਤੇ ਵੀਰਤਾ ਨਾਲ ਲੜਾਈ ਕਰਕੇ ਜਿੱਤ ਹਾਸਲ ਕੀਤੀ। ਪਿਆਰੇ ਬੱਚਿਓ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਹ ਲੜਾਈ ਲੜੀ ਤੇ ਜਿੱਤ ਹਾਸਲ ਕੀਤੀ। ਆਓ ਅੱਜ ਅਸੀਂ ਇਸ ਦੇ ਪੰਨਾ ਨੰਬਰ ਇੱਕ ਸੌ ਛੱਤੀ ਤੇ ਦਿੱਤਾ ਹੋਇਆ ਪ੍ਰਸ਼ਨ ਐੜਾ ਹੇਠਾਂ ਲਿਖੀਆਂ ਸਤਰਾਂ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ ਹੱਲ ਕਰਾਂਗੇ। ਤਾਂ ਆਓ ਜੀ ਸ਼ੁਰੂ ਕਰਦੇ ਹਾਂ।
ਹੇਠ ਲਿਖੀਆਂ ਸਤਰਾਂ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲੀ ਸਤਰ ਹੈ, ਹਮਲਾ ਕੀਤਾ ਕੰਬਾਈਲੀਆਂ ਗੜ੍ਹੀ ਉੱਤੇ, ਕਾਲੀ ਘਟਾ ਕੋਈ ਗੜ੍ਹੀ ਤੇ ਛਾਈ ਹੈ ਸੀ। ਪਹਿਲਾ ਪ੍ਰਸ਼ਨ ਹੈ, ਗੜ੍ਹੀ ਉੱਤੇ ਕੀ ਹੋਇਆ ਸੀ? ਪਿਆਰੇ ਬੱਚਿਓ, ਤੁਸੀਂ ਕਵਿਤਾ ਪੜ੍ਹ ਚੁੱਕੇ ਹੋ, ਦੱਸੋ ਜੀ ਕੀ ਉੱਤਰ ਹੋਵੇਗਾ? ਪਿਆਰੇ ਬੱਚਿਓ, ਇਸ ਤਸਵੀਰ ਨੂੰ ਧਿਆਨ ਨਾਲ ਦੇਖੋ। ਕੰਬਾਈਲੀਆਂ ਦੀ ਬਹੁਤ ਵੱਡੀ ਫੌਜ ਇੱਕੀ ਸਿੰਘਾਂ ਨਾਲ ਲੜ ਰਹੀ ਹੈ, ਤਾਂ ਇੰਜ ਲੱਗ ਰਿਹਾ ਹੈ ਕਿ ਕੋਈ ਕਾਲੀ ਘਟਾ ਛਾ ਗਈ ਹੋਵੇ। ਇਹਨਾਂ ਸਤਰਾਂ ਦਾ ਅਰਥ ਹੈ, ਕੰਬਾਈਲੀਆਂ ਨੇ ਗੜ੍ਹੀ ਉੱਤੇ ਹਮਲਾ ਕਰ ਦਿੱਤਾ ਸੀ, ਜਿਵੇਂ ਕਾਲੀ ਘਟਾ ਗੜ੍ਹੀ ਤੇ ਛਾ ਗਈ ਹੋਵੇ। ਤਾਂ ਕੰਬਾਈਲੀਆਂ ਤੋਂ ਸਿੰਘ ਡਰੇ ਨਹੀਂ, ਬਲਕਿ ਡਟ ਕੇ ਉਹਨਾਂ ਦਾ ਮੁਕਾਬਲਾ ਕੀਤਾ ਤੇ ਇੱਕੀ ਸਿੰਘਾਂ ਨੇ ਬਹੁਤ ਵੀਰਤਾ ਨਾਲ ਲੜਾਈ ਕੀਤੀ। ਤਾਂ ਆਓ ਜੀ ਹੁਣ ਇਸ ਦਾ ਉੱਤਰ ਲਿਖਦੇ ਹਾਂ। ਗੜ੍ਹੀ ਉੱਤੇ ਅਣਗਿਣਤ ਕੰਬਾਈਲੀਆਂ ਨੇ ਹਮਲਾ ਕਰ ਦਿੱਤਾ ਸੀ। ਇਸ ਤਰ੍ਹਾਂ ਜਾਪਦਾ ਸੀ ਜਿਵੇਂ ਦੁਸ਼ਮਣਾਂ ਦੀ ਕਾਲੀ ਘਟਾ ਚੜ੍ਹ ਆਈ ਹੋਵੇ। ਅਗਲੀ ਸਤਰ ਹੈ, ਅੱਗੋਂ ਕਰਨਲ ਦੇ ਵੱਲੋਂ ਸਭ ਸੈਨਿਕਾਂ ਨੂੰ ਗੜ੍ਹੀ ਛੱਡਣ ਦੀ ਤਾਰ ਤਦ ਆਈ ਹੈ ਸੀ। ਪ੍ਰਸ਼ਨ ਹੈ, ਕਰਨਲ ਦੁਆਰਾ ਸੈਨਿਕਾਂ ਨੂੰ ਕੀ ਕਿਹਾ ਗਿਆ ਸੀ? ਪਿਆਰੇ ਬੱਚਿਓ, ਜਦੋਂ ਕਰਨਲ ਨੇ ਵੇਖਿਆ ਕਿ ਅਣਗਿਣਤ ਕੰਬਾਈਲੀਆਂ ਨੇ ਗੜ੍ਹੀ ਉੱਤੇ ਹਮਲਾ ਕਰ ਦਿੱਤਾ, ਤਾਂ ਉਸਨੇ ਛੇਤੀ ਤੋਂ ਛੇਤੀ ਸਭ ਸੈਨਿਕਾਂ ਨੂੰ ਗੜ੍ਹੀ ਛੱਡਣ ਦਾ ਹੁਕਮ ਦੇ ਦਿੱਤਾ। ਤਾਂ ਆਓ ਹੁਣ ਇਸ ਦਾ ਉੱਤਰ ਲਿਖਦੇ ਹਾਂ। ਕਰਨਲ ਨੇ ਗੜ੍ਹੀ ਵਿੱਚ ਮੌਜੂਦ ਥੋੜ੍ਹੇ ਜਿਹੇ ਸੈਨਿਕਾਂ ਨੂੰ ਹਜ਼ਾਰਾਂ ਕੰਬਾਈਲੀਆਂ ਦੇ ਹਮਲੇ ਦੀ ਮਾਰ ਹੇਠ ਆਏ ਦੇਖ ਕੇ ਗੜ੍ਹੀ ਨੂੰ ਪਿੱਛੇ ਛੱਡ ਕੇ ਆ ਜਾਣ ਲਈ ਕਿਹਾ। ਅਗਲੀ ਸਤਰ ਹੈ, ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ ਬੇਮਿਸਾਲ ਇਹ ਹੋਈ ਲੜਾਈ ਹੈ ਸੀ। ਆਖਰੀ ਪ੍ਰਸ਼ਨ ਹੈ, ਇਸ ਵਿੱਚ ਕਿਸ ਮਿਸਾਲ ਦੀ ਗੱਲ ਕੀਤੀ ਗਈ ਹੈ? ਪਿਆਰੇ ਬੱਚਿਓ, ਜਦੋਂ ਗੜ੍ਹੀ ਉੱਤੇ ਅਣਗਿਣਤ ਕੰਬਾਈਲੀਆਂ ਨੇ ਹਮਲਾ ਕਰ ਦਿੱਤਾ ਤਾਂ ਸਿੱਖ ਰੈਜੀਮੈਂਟ ਦੇ ਸੈਨਿਕ ਘਬਰਾਏ ਨਹੀਂ। ਕਰਨਲ ਨੇ ਉਹਨਾਂ ਨੂੰ ਗੜ੍ਹੀ ਛੱਡਣ ਦਾ ਹੁਕਮ ਦੇ ਦਿੱਤਾ। ਫਿਰ ਵੀ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਲੜਨ ਦਾ ਫੈਸਲਾ ਕੀਤਾ ਤੇ ਆਪਣੀ ਜਿੱਤ ਪ੍ਰਾਪਤ ਕੀਤੀ। ਪਿਆਰੇ ਬੱਚਿਓ, ਇਹ ਬੇਮਿਸਾਲ ਲੜਾਈ ਹੋਈ ਹੈ ਜਿਸ ਵਿੱਚ ਸਿਰਫ ਇੱਕੀ ਸਿੱਖ ਫੌਜੀਆਂ ਨੇ ਹਜ਼ਾਰਾਂ ਕਬਾਇਲੀਆਂ ਦੀ ਫੌਜ ਦਾ ਮੁਕਾਬਲਾ ਕਰਦਿਆਂ ਜਾਨ ਦਿੱਤੀ ਅਤੇ ਜਿੱਤ ਪ੍ਰਾਪਤ ਕੀਤੀ। ਤਾਂ ਹੁਣ ਇਸ ਦਾ ਉੱਤਰ ਲਿਖਦੇ ਹਾਂ। ਇਸ ਵਿੱਚ ਸਾਰਾਗੜ੍ਹੀ ਦੀ ਲੜਾਈ ਦੀ ਮਿਸਾਲ ਦੀ ਗੱਲ ਕੀਤੀ ਗਈ ਹੈ, ਜਿਸ ਵਿੱਚ ਇੱਕੀ ਸਿੱਖ ਫੌਜੀਆਂ ਨੇ ਹਜ਼ਾਰਾਂ ਕੰਬਾਈਲੀਆਂ ਦਾ ਮੁਕਾਬਲਾ ਕਰਦਿਆਂ ਜਾਨਾਂ ਦਿੱਤੀਆਂ ਤੇ ਜਿੱਤ ਪ੍ਰਾਪਤ ਕੀਤੀ।
ਪਿਆਰੇ ਬੱਚਿਓ, ਉਮੀਦ ਕਰਦੀ ਹਾਂ ਤੁਹਾਨੂੰ ਇਹ ਪ੍ਰਸ਼ਨ ਚੰਗੀ ਤਰ੍ਹਾਂ ਸਮਝ ਆ ਚੁੱਕੇ ਹੋਣਗੇ। ਹੁਣ ਤੁਸੀਂ ਘਰ ਦੇ ਕੰਮ ਵਿੱਚ ਇਹਨਾਂ ਪ੍ਰਸ਼ਨਾਂ ਨੂੰ ਸੋਹਣਾ ਸੋਹਣਾ ਕਰਕੇ ਆਪਣੀ ਪੰਜਾਬੀ ਦੀ ਕਾਪੀ ਵਿੱਚ ਲਿਖਣਾ ਵੀ ਹੈ ਅਤੇ ਉਹਨਾਂ ਨੂੰ ਯਾਦ ਵੀ ਕਰਨਾ ਹੈ। ਧੰਨਵਾਦ।